ਇਨਵਾਇਰਨਮੈਂਟ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ? ਸਭ ਤੋਂ ਇਨੋਵੇਟਿਵ ਆਈਡੀਆਜ਼ ਬੱਚਿਆਂ ਕੋਲ ਨਹੀਂ ਹੋਣਗੇ ਤਾਂ ਹੋਰ ਕਿਸ ਦੇ ਕੋਲ ਹੋਣਗੇ?
ਇਹਦੇ ਵਿੱਚ ਅਸੀਂ ਪੀਏਯੂ ਯੂਨੀਵਰਸਿਟੀ ਦਿਖਾਈ ਹੈ, ਪੀਏਯੂ ਐਗਰੀਕਲਚਰ ਯੂਨੀਵਰਸਿਟੀ, ਜਿਹੜੀ ਪੰਜਾਬ ਦੀ ਇੱਕ ਐਗਰੀਕਲਚਰ ਯੂਨੀਵਰਸਿਟੀ ਆ। ਇੱਥੇ ਅਸੀਂ ਪੰਜਾਬੀ 'ਚ ਲਿਖਿਆ ਕ- ਕਿਸਾਨ ਜਾਗਰੂਕਤਾ ਮੇਲਾ, ਜਿਹਦੇ ਵਿੱਚ ਅਸੀਂ ਨੌ- ਨਵੇਂ ਆਉਣ ਵਾਲੇ ਕਿਸਾਨ ਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਤੁਸੀਂ ਕਲਟੀਵੇਸ਼ਨ ਕਰੋ। ਕਿਸਾਨ ਨਾ ਸਾਲ ਵਿੱਚ ਦੋ ਕ੍ਰੌਪਸ ਉਗਾਉਂਦਾ ਹੈ, ਇੱਕ ਤਾਂ ਵੀਟ ਉਗਾਉਂਦਾ, ਇੱਕ ਰਾਈਸ ਉਗਾਉਂਦਾ, ਬਟ ਨਾ ਪੂਰੇ ਸਾਲ ਵਿੱਚ ਉਹ ਦੋ ਕ੍ਰੌਪਸ 'ਤੇ ਹੀ ਫੋਕਸ ਕਰਦਾ, ਤਾਂ ਉਹਨੂੰ ਕਰਜ਼ੇ ਲੈਣੇ ਪੈਂਦੇ ਆ। ਤਾਂ ਇਹਦੇ ਵਿੱਚ ਕੀ ਹੁੰਦਾ, ਉਹ ਲੱਖ ਦੁਨੀਆ ਨੂੰ ਖਾਣਾ ਖਿਲਾ ਦੇ, ਬਟ ਉਹਦੀ ਫੈਮਿਲੀ ਕਦੇ ਭੁੱਖੀ ਸੌਂਦੀ ਆ। ਬਟ ਇਹ ਚੀਜ਼ ਆਪਾਂ ਨੂੰ ਵਧੀਆ ਨਹੀਂ ਲੱਗਦੀ, ਤਾਂ ਆਪਾਂ ਉਹਨਾਂ ਨੂੰ ਦੱਸ ਰਹੇ ਹਾਂ ਕਿ ਤੁਸੀਂ ਸ਼ੂਗਰ ਕੇਨ ਤੇ ਮਿਲਟਸ ਉਗਾਓ, ਇਹਨਾਂ ਦੀ ਕ੍ਰੌਪ ਰੋਟੇਸ਼ਨ ਕਰੋ, ਇਹਨਾਂ ਤੋਂ ਪੈਸਾ ਕਮਾਓ। ਸ਼ੂਗਰ ਕੇਨ ਤੋਂ ਆਪਾਂ ਨੂੰ ਸ਼ੂਗਰ ਮਿਲਦੀ ਹੈ, ਜੈਗਰੀ ਮਿਲਦੀ ਹੈ, ਗੁੜ ਮਿਲਦਾ ਹੈ, ਤਾਂ ਆਪਾਂ ਉਹ 'ਚੋਂ ਐਥਨੋਲ ਵੀ ਲੈ ਸਕਦੇ ਹਾਂ। ਐਥਨੋਲ ਜਿਹੜਾ ਹੈ ਨਾ ਫਿਊਲ ਯੂਜ਼ ਹੁੰਦਾ ਆਈ ਜੀ ਇੰਜਨਸ ਦੇ ਵਿੱਚ, ਜਿਹੜਾ ਕਿ ਬਹੁਤ ਸਸਤਾ ਹੈ, ਤਾਂ ਉਹਦਾ ਫਿਊਲ ਵੀ ਪ੍ਰਮੋਟ ਹੁੰਦਾ ਅਤੇ ਡਿਸਟਿਲਰੀ ਜਦੋਂ ਯੂਜ਼ ਕਰਦੇ ਉਹਦੇ 'ਚ ਐਲਕੋਹਲ ਵੀ ਮਿਲਦੀ ਹੈ, ਤਾਂ ਉਹਦੀ ਇਨਕਮ ਦਾ ਇੱਕ ਸੋਰਸ ਵੱਧਦਾ ਹੈ। ਪਹਿਲੀ ਹੈਗੀ ਆ ਬਾਜਰਾ। ਬਾਜਰਾ ਲਾਈਕ ਮੋਸਟਲੀ ਲੋਕੀ ਖਾਂਦੇ ਆ। ਕੋਦਰਾ ਮਿਲਟ ਉਹ ਹੈ, ਇਹ ਇਹ ਨਵੀਂ ਨਹੀਂ ਆਈ ਹੈ, ਬਹੁਤ ਸਾਲ ਪੁਰਾਣੀ ਹੈ। ਗੁਰੂ ਨਾਨਕ ਦੇਵ ਜੀ ਇਹਨਾਂ ਦੀਆਂ ਰੋਟੀਆਂ ਖਾਂਦੇ ਸੀਗੇ, ਤਾਂ ਇਹ ਕੋਈ ਨਵੀਂ ਚੀਜ਼ ਨਹੀਂ ਹੈ, ਬਹੁਤ ਪੁਰਾਣੀ ਚੀਜ਼ ਵਾਪਸ ਆਈ ਹੈ।
ਪਰ ਆਏ ਲੋਕਾਂ ਨੂੰ ਨਹੀਂ ਪਤਾ, ਉਹ ਚੀਜ਼ ਪਿੱਛੇ ਰਹਿ ਗਈ ਹੈ।
ਹਾਂਜੀ, ਉਹਨਾਂ ਨੂੰ ਕੋਈ ਨੌਲੇਜ ਨਹੀਂ ਹੈ ਕਿ ਉਹ ਚੀਜ਼ ਪਿੱਛੇ ਰਹਿ ਗਈ ਹੈ। ਹਾਂਜੀ,
ਮਤਲਬ ਮਿਲਟਸ ਅਗਰ ਕਿਸਾਨ ਉਗਾਉਂਦੇ, ਉਸ ਦੇ ਨਾਲ ਕੀ ਕੀ ਫਾਇਦੇ ਹੁੰਦੇ, ਇਹਨਾਂ ਬੱਚਿਆਂ ਵੱਲੋਂ ਜਿਹੜਾ ਕਿ ਇਹ ਇਹ ਪੂਰਾ ਦਰਸਾਇਆ ਗਿਆ ਹੈ। ਮਿਲਟਸ ਉਗਾਉਣਾ, ਤੁਸੀਂ ਇੱਧਰ ਤੁਸੀਂ ਦੇਖ ਸਕਦੇ ਹੋ ਪੰਜ ਚੀਜ਼ਾਂ, ਆਰਾਮ ਦੇ ਨਾਲ ਤੁਸੀਂ ਇਸ ਚੀਜ਼ ਨੂੰ ਕਰਕੇ ਅੱਗੇ ਜਿਹੜੇ ਕਿ ਇਨਕਮ ਵਧਾ ਸਕਦੇ ਹੋ, ਕਿਉਂਕਿ ਇਹਨਾਂ ਦਾ ਇੱਕ ਮੇਨ ਮੋਟਿਵ ਹੈ ਕਿ ਕਿਸ ਤਰ੍ਹਾਂ ਕਿਸਾਨ ਆਪਣੀ ਇਨਕਮ ਵਧਾ ਸਕਦੇ। Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਇਨਵਾਇਰਨਮੈਂਟ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ? ਸਭ ਤੋਂ ਇਨੋਵੇਟਿਵ ਆਈਡੀਆਜ਼ ਬੱਚਿਆਂ ਕੋਲ ਨਹੀਂ ਹੋਣਗੇ ਤਾਂ ਹੋਰ ਕਿਸ ਦੇ ਕੋਲ ਹੋਣਗੇ? ਯੰਗਰ ਜਨਰੇਸ਼ਨ ਕੋਲ ਬਹੁਤ ਇਨੋਵੇਟਿਵ ਆਈਡੀਆਜ਼ ਹੁੰਦੇ ਆ, ਤਾਂ ਉੱਥੇ ਇੱਕ ਇੱਕ ਆਈਡੀਆ ਜਿਹੜਾ ਕਿ ਇੱਥੇ ਪੂਰਾ ਜਿਹੜਾ ਕਿ ਦਰਸਾਇਆ ਗਿਆ ਹੈ। ਗੁਰੂ ਨਾਨਕ ਇੰਟਰਨੈਸ਼ਨਲ ਪਬਲਿਕ ਸਕੂਲ ਦੀ ਦੋ ਜਿਹੜੀ ਕਿ ਸਟੂਡੈਂਟਸ ਨੇ, ਗੱਲਬਾਤ ਕਰਦੇ ਹਾਂ ਕਿ ਆਖਿਰ ਇਹ ਪ੍ਰੋਜੈਕਟ ਹੈ ਕੀ ਔਰ ਇਹਦੇ ਵਿੱਚ ਕੀ ਇਨੋਵੇਟਿਵ ਆਈਡੀਆਜ਼ ਇਹਨਾਂ ਵੱਲੋਂ ਲਿਆਏ ਗਏ ਨੇ, ਕਿਸ ਤਰ੍ਹਾਂ ਇਸ ਚੀਜ਼ ਨੂੰ ਇਕੋ ਫਰੈਂਡਲੀ ਕਲਟੀਵੇਸ਼ਨ ਕੀਤੀ ਜਾ ਸਕਦੀ ਹੈ। ਤਾਂ ਕੌਣ ਸ਼ੁਰੂਆਤ ਕਰੇਗਾ ਸਭ ਤੋਂ ਪਹਿਲਾਂ?
ਇਹਦੇ ਵਿੱਚ ਅਸੀਂ ਪੀਏਯੂ ਯੂਨੀਵਰਸਿਟੀ ਦਿਖਾਈ ਹੈ, ਪੀਏਯੂ ਐਗਰੀਕਲਚਰ ਯੂਨੀਵਰਸਿਟੀ, ਜਿਹੜੀ ਪੰਜਾਬ ਦੀ ਇੱਕ ਐਗਰੀਕਲਚਰ ਯੂਨੀਵਰਸਿਟੀ ਆ। ਇੱਥੇ ਅਸੀਂ ਪੰਜਾਬੀ 'ਚ ਲਿਖਿਆ ਕ- ਕਿਸਾਨ ਜਾਗਰੂਕਤਾ ਮੇਲਾ, ਜਿਹਦੇ ਵਿੱਚ ਅਸੀਂ ਨੌ- ਨਵੇਂ ਆਉਣ ਵਾਲੇ ਕਿਸਾਨ ਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਤੁਸੀਂ ਕਲਟੀਵੇਸ਼ਨ ਕਰੋ। ਕਿਸਾਨ ਨਾ ਸਾਲ ਵਿੱਚ ਦੋ ਕ੍ਰੌਪਸ ਉਗਾਉਂਦਾ, ਇੱਕ ਤਾਂ ਵੀਟ ਉਗਾਉਂਦਾ, ਇੱਕ ਰਾਈਸ ਉਗਾਉਂਦਾ, ਬਟ ਨਾ ਪੂਰੇ ਸਾਲ ਵਿੱਚ ਉਹ ਦੋ ਕ੍ਰੌਪਸ 'ਤੇ ਹੀ ਫੋਕਸ ਕਰਦਾ, ਤਾਂ ਉਹਨੂੰ ਕਰਜ਼ੇ ਲੈਣੇ ਪੈਂਦੇ ਆ। ਤਾਂ ਇਹਦੇ ਵਿੱਚ ਕੀ ਹੁੰਦਾ, ਉਹ ਲੱਖ ਦੁਨੀਆ ਨੂੰ ਖਾਣਾ ਖਿਲਾ ਦੇ, ਬਟ ਉਹਦੀ ਫੈਮਿਲੀ ਕਦੇ ਭੁੱਖੀ ਸੌਂਦੀ ਆ। ਬਟ ਇਹ ਚੀਜ਼ ਆਪਾਂ ਨੂੰ ਵਧੀਆ ਨਹੀਂ ਲੱਗਦੀ, ਤਾਂ ਆਪਾਂ ਉਹਨਾਂ ਨੂੰ ਦੱਸ ਰਹੇ ਹਾਂ ਕਿ ਤੁਸੀਂ ਸ਼ੂਗਰ ਕੇਨ ਤੇ ਮਿਲਟਸ ਉਗਾਓ, ਇਹਨਾਂ ਦੀ ਕ੍ਰੌਪ ਰੋਟੇਸ਼ਨ ਕਰੋ, ਇਹਨਾਂ ਤੋਂ ਪੈਸਾ ਕਮਾਓ। ਠੀਕ ਹੈ, ਸ਼ੂਗਰ ਕੇਨ ਤੋਂ ਆਪਾਂ ਨੂੰ ਸ਼ੂਗਰ ਮਿਲਦੀ ਹੈ, ਜੈਗਰੀ ਮਿਲਦੀ ਹੈ, ਗੁੜ ਮਿਲਦਾ ਹੈ, ਤਾਂ ਆਪਾਂ ਉਹ 'ਚੋਂ ਐਥਨੋਲ ਵੀ ਲੈ ਸਕਦੇ ਹਾਂ। ਐਥਨੋਲ ਜਿਹੜਾ ਹੈ ਨਾ ਫਿਊਲ ਯੂਜ਼ ਹੁੰਦਾ ਆਈ ਜੀ ਇੰਜਨਸ ਦੇ ਵਿੱਚ, ਜਿਹੜਾ ਕਿ ਬਹੁਤ ਸਸਤਾ ਹੈ, ਤਾਂ ਉਹਦਾ ਫਿਊਲ ਵੀ ਪ੍ਰਮੋਟ ਹੁੰਦਾ ਅਤੇ ਡਿਸਟਿਲਰੀ ਜਦੋਂ ਯੂਜ਼ ਕਰਦੇ ਉਹਦੇ 'ਚ ਐਲਕੋਹਲ ਵੀ ਮਿਲਦੀ ਹੈ, ਤਾਂ ਉਹਦੀ ਇਨਕਮ ਦਾ ਇੱਕ ਸੋਰਸ ਵੱਧਦਾ। ਤਾਂ ਹਰੇਕ ਕਿਸਾਨ ਨੂੰ ਨਾ ਇੱਦਾਂ ਦਾ ਕੁਛ ਵੀ ਕਰਨਾ ਸ਼ੁਰੂ ਕਰਨਾ ਚਾਹੀਦਾ ਹੈ, ਮਿਲਟਸ ਅਤੇ ਸ਼ੂਗਰ ਕੇਨ ਉਗਾਉਣੇ ਚਾਹੀਦੇ ਕਿ ਉਹਦੀ ਆਪਣੀ ਫਾਈਨੈਂਸ਼ੀਅਲ ਕੰਡੀਸ਼ਨ ਇੰਪਰੂਵ ਹੋ ਸਕੇ।
ਜੀ, ਉਹਦੇ ਨਾਲ ਇੱਕ ਨਹੀਂ, ਦੋ ਤਿੰਨ ਤੋਂ ਉਹਨਾਂ ਨੂੰ ਇਨਕਮ ਆਣੀ ਸ਼ੁਰੂ ਹੋ ਜਾਏਗੀ।
ਹਾਂਜੀ ਹਾਂਜੀ ਫਿਰ ਉਹਨਾਂ ਦੀ ਇਨਕਮ ਦਾ ਸੋਰਸ ਵਧੀਆ ਬਣ ਜਾਏਗਾ, ਨਾਲੇ ਉਹ ਆਪਣੀ ਫੈਮਿਲੀ ਨੂੰ ਵੀ ਅੱਛੀ ਤਰ੍ਹਾਂ ਫੀਡ ਕਰ ਪਾਏਗਾ ਔਰ ਐਜ਼ ਵੈਲ ਐਜ਼ ਦੁਨੀਆ ਨੂੰ ਵੀ ਖੁਸ਼ ਰੱਖ ਪਾਏਗਾ।
ਪਰ ਕੀ ਲੱਗਦਾ ਹੈ ਕਿ ਕਿਸਾਨ ਇਹ ਚੀਜ਼ ਨੂੰ ਕਿਉਂ ਨਹੀਂ ਉਗਾਉਂਦੇ?
Because mostly ਲੋਕ ਬੈਕਵਰਡ ਏਰੀਆਜ਼ 'ਚ ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਕਿ ਇਹ ਵੀ ਚੀਜ਼ਾਂ ਉਗਾਉਣ ਵਾਲੀਆਂ ਹੁੰਦੀਆਂ ਨੇ। ਕੋਵਿਡ ਤੋਂ ਬਾਅਦ ਲੋਕਾਂ ਨੇ ਜਦੋਂ ਇਹ ਚੀਜ਼ਾਂ ਖਾਣੀਆਂ ਸ਼ੁਰੂ ਕੀਤੀਆਂ, ਤਾਂ ਹੁਣ ਮੋਸਟਲੀ ਲੋਕ ਇਹ ਆਪਣੇ ਆਟੇ ਵਿੱਚ ਮਿਕਸ ਕਰ ਲੈਂਦੇ ਆ, ਬਟ ਕਿਤੇ ਕਿਤੇ ਉਹਨਾਂ ਨੂੰ ਨਹੀਂ ਪਤਾ। ਤਾਂ ਆਪਾਂ ਪ੍ਰਮੋਟ ਤਾਂ ਕਰ ਰਹੇ ਹਾਂ ਕਿ ਬੈਕਵਰਡ ਏਰੀਆਜ਼ 'ਚ ਜਿਹਨਾਂ ਨੂੰ ਪਤਾ ਨਾ ਹੋਵੇ, ਉਹ ਵੀ ਇਹਨਾਂ ਬਾਰੇ ਪਤਾ ਕਰ ਸਕਣ, ਉਗਾਉਣ ਅਤੇ ਆਪਣੀ ਇਨਕਮ ਵਧਾਉਣ।
ਮਾਰਕੀਟ ਦੇ ਵਿੱਚ ਮਿਲਟਸ ਦੀ ਵੈਲਿਊ ਬਹੁਤ ਹੈ, ਡਿਮਾਂਡ ਬਹੁਤ ਹੈ।
ਹਾਂਜੀ, ਬਹੁਤ ਡਿਮਾਂਡ ਹੈ।
ਇਹਦੇ ਬਾਰੇ ਵੀ ਜ਼ਰੂਰ ਦੱਸੋ ਜੋ ਮਿਲਟਸ ਤੁਸੀਂ ਲਿਖ
ਹਾਂਜੀ, ਪਹਿਲੀ ਹੈਗੀ ਆ ਬਾਜਰਾ। ਬਾਜਰਾ ਲਾਈਕ ਮੋਸਟਲੀ ਲੋਕ ਖਾਂਦੇ ਆ। ਕੋਦਰਾ ਮਿਲਟ ਉਹ ਹੈ, ਇਹ ਇਹ ਨਵੀਂ ਨਹੀਂ ਆਈ, ਇਹ ਬਹੁਤ ਸਾਲ ਪੁਰਾਣੀ ਹੈ। ਗੁਰੂ ਨਾਨਕ ਦੇਵ ਜੀ ਇਹਨਾਂ ਦੀਆਂ ਰੋਟੀਆਂ ਖਾਂਦੇ ਸੀਗੇ, ਤਾਂ ਇਹ ਕੋਈ ਨਵੀਂ ਚੀਜ਼ ਨਹੀਂ ਹੈ, ਬਹੁਤ ਪੁਰਾਣੀ ਚੀਜ਼ ਵਾਪਸ ਆਈ ਹੈ।
ਜੀ, ਪਰ ਆਏ ਲੋਕਾਂ ਨੂੰ ਨਹੀਂ ਪਤਾ, ਉਹ ਚੀਜ਼ ਪਿੱਛੇ ਰਹਿ ਗਈ ਹੈ।
ਨਹੀਂ, ਉਹਨਾਂ ਨੂੰ ਪਤਾ ਨਹੀਂ ਹੈ। ਹਾਂਜੀ, ਉਹਨਾਂ ਨੂੰ ਕੋਈ ਨੌਲੇਜ ਨਹੀਂ ਹੈ ਕਿ ਉਹ ਚੀਜ਼ ਪਿੱਛੇ ਰਹਿ ਗਈ ਹੈ। ਬਾਕੀ ਓਟਸ ਤਾਂ ਆਪਾਂ ਸਾਰੇ ਬ੍ਰੇਕਫਾਸਟ 'ਚ ਖਾਂਦੇ ਹਾਂ। ਫੋਕਸਟੇਲ ਮਿਲਟਸ ਜਿਹੜੀ ਹੁੰਦੀ ਹੈ, ਲੋਮੜੀ ਦੀ ਪੂੰਛ ਦੀ ਸੇਮ ਸ਼ੇਪ ਦੀ ਹੁੰਦੀ ਹੈ, ਤਾਂ ਇਹਦਾ ਨਾਮ ਫੋਕਸਟੇਲ ਹੈ।
ਜੀ,
ਅਤੇ ਸਮਾਕ ਮਿਲਟਸ ਆ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਵਰਤਾਂ ਵਾਲੇ ਚੌਲ ਹੁੰਦੇ ਆ, that's just the same thing. ਹਾਂਜੀ,
ਮਤਲਬ ਮਿਲਟਸ ਅਗਰ ਕਿਸਾਨ ਉਗਾਉਂਦੇ, ਉਸ ਦੇ ਨਾਲ ਕੀ ਕੀ ਫਾਇਦੇ ਹੁੰਦੇ, ਇਹਨਾਂ ਬੱਚਿਆਂ ਵੱਲੋਂ ਜਿਹੜਾ ਕਿ ਇਹ ਇਹ ਪੂਰਾ ਦਰਸਾਇਆ ਗਿਆ ਹੈ। ਮਿਲਟਸ ਉਗਾਉਣਾ, ਤੁਸੀਂ ਇੱਧਰ ਤੁਸੀਂ ਦੇਖ ਸਕਦੇ ਹੋ ਪੰਜ ਚੀਜ਼ਾਂ, ਆਰਾਮ ਦੇ ਨਾਲ ਤੁਸੀਂ ਇਸ ਚੀਜ਼ ਨੂੰ ਕਰਕੇ ਅੱਗੇ ਜਿਹੜੇ ਕਿ ਇਨਕਮ ਵਧਾ ਸਕਦੇ ਹੋ, ਕਿਉਂਕਿ ਇਹਨਾਂ ਦਾ ਇੱਕ ਮੇਨ ਮੋਟਿਵ ਹੈ ਕਿ ਕਿਸ ਤਰ੍ਹਾਂ ਕਿਸਾਨ ਆਪਣੀ ਇਨਕਮ ਵਧਾ ਸਕਦੇ, ਕਿਉਂਕਿ ਅਗਰ ਉਹ ਉਗਾਉਂਦੇ ਆ ਤਾਂ ਹੀ ਆਪਾਂ ਖਾਂਦੇ ਹਾਂ। ਤਾਂ ਕਿਸਾਨ ਜਿਹੜਾ ਕਿ ਬਹੁਤ ਜ਼ਿਆਦਾ, ਹੁਣ ਤਾਂ ਕਾਫੀ ਲੋਕ ਇਸ ਚੀਜ਼ ਦੀ ਵੈਲਿਊ ਵੀ ਕਰਨ ਲੱਗ ਗਏ ਨੇ। ਤਾਂ ਇਹਨਾਂ ਬੱਚਿਆਂ ਦੇ ਵੱਲੋਂ ਬਹੁਤ ਸੋਹਣਾ ਜਿਹੜਾ ਕਿ ਐਗਜ਼ੀਬਿਟ ਕੀਤਾ ਗਿਆ, ਹਰ ਇੱਕ ਚੀਜ਼ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਗਈ ਹੈ। ਪਰ ਇਹ ਆਈਡੀਆ ਕਿਵੇਂ ਆਇਆ, ਕਿਸ ਤਰ੍ਹਾਂ ਤੁਸੀਂ ਰਿਸਰਚ ਕੀਤੀ ਕਿ ਇਸ ਚੀਜ਼ ਦੇ ਨਾਲ ਤਿੰਨ ਚੀਜ਼ਾਂ ਹੋਰ ਕਰਕੇ ਇਨਕਮ ਜਿਹੜੀ ਕਿਸਾਨਾਂ ਦੀ ਵੱਧ ਸਕਦੀ ਹੈ?
ਐਕਚੁਅਲੀ ਤੁਸੀਂ ਸ਼ੂਗਰ ਕੇਨ ਬਾਰੇ ਸਟੱਡੀ ਕਰੋਗੇ, ਉਹਦੇ ਵਿੱਚ ਵੀ ਤਿੰਨ ਚੀਜ਼ਾਂ ਮਿਲਦੀਆਂ ਨੇ। ਸ਼ੂਗਰ ਕੇਨ ਮਿਲਦੀ ਹੈ, ਸ਼ੂਗਰ ਕੇਨ ਜੂਸ ਮਿਲਦਾ, ਸ਼ੂਗਰ ਮਿਲਦੀ ਹੈ, ਜੈਗਰੀ ਮਿਲਦੀ ਹੈ ਅਤੇ ਐਥਨੋਲ ਮਿਲਦਾ। ਤੁਸੀਂ ਇਹਨਾਂ ਦੇ ਇੱਕ ਇੱਕ ਦੇ ਯੂਜ਼ਸ ਕੱਢੋਗੇ ਤਾਂ ਤੁਹਾਨੂੰ ਬਹੁਤ ਕੁਝ ਪਤਾ ਲੱਗੇਗਾ। ਜੈਗਰੀ ਤੁਸੀਂ ਗੁੜ ਮਾਰਕੀਟ 'ਚ ਵੇਚ ਸਕਦੇ ਹੋ, ਗੰਨੇ ਦਾ ਰਸ, ਸ਼ੂਗਰ ਤਾਂ ਸਭ ਦੇ ਘਰਾਂ 'ਚ ਯੂਜ਼ ਹੁੰਦੀ ਹੈ। ਡਿਸਟਿਲਰੀ ਤੋਂ ਇਹਦੇ 'ਚ ਐਲਕੋਹਲ ਬਣਦੀ ਹੈ, ਠੀਕ ਹੈ। ਥਰਮਲ ਪਾਵਰ ਪਲਾਂਟ 'ਚ ਫਿਰ ਆਪਾਂ ਕੋਲ ਯੂਜ਼ ਕਰਕੇ ਬਿਜਲੀ ਜਨਰੇਟ ਕਰਦੇ ਹਾਂ। ਤਾਂ ਇਹਦੇ ਵਿੱਚ ਆਪਾਂ ਸਿਰਫ ਯੂਜ਼ਸ ਦੱਸੇ ਗਏ, ਤੁਸੀਂ ਇੱਕ ਚੀਜ਼ ਦੇ ਕਿੰਨੇ ਯੂਜ਼ਸ ਐਲੈਬੋਰੇਟ ਕਰ ਸਕਦੇ ਹੋ। ਜਿਹੜਾ ਇਹਦਾ ਵੇਸਟ ਸ਼ੂਗਰ ਕੇਨ ਦਾ ਪਲਪ ਬਚਦਾ, ਜਿਹਨੂੰ ਆਪਾਂ ਬੈਗੀਜ਼ ਬੋਲਦੇ ਹਾਂ ਨਾ, ਉਹ ਐਜ਼ ਫਰਟੀਲਾਈਜ਼ਰ ਸ਼ੂਗਰ ਕੇਨ ਨੂੰ ਮਿਕਸ ਕਰਕੇ ਬੈਗੀਜ਼ ਅਤੇ ਜਿਹੜੀ ਬਚੀ ਹੋਈ ਸੁਆਹ ਹੁੰਦੀ ਆ ਨਾ, ਉਹਨਾਂ ਸਾਰਿਆਂ ਨੂੰ ਮਿਕਸ ਕਰਕੇ ਇੱਕ ਫਰਟੀਲਾਈਜ਼ਰ ਕੇਕ ਬਣਦਾ, ਜਿਹੜਾ ਆਪਾਂ ਇਹਦੀ ਪਲਾਂਟੇਸ਼ਨ ਵਿੱਚ ਯੂਜ਼ ਕਰ ਸਕਦੇ ਹਾਂ।
ਕਿੰਨਾ ਟਾਈਮ ਲੱਗਿਆ ਸਾਰਾ ਪ੍ਰਿਪੇਅਰ ਕਰਨ ਨੂੰ?
ਵਨ ਐਂਡ ਹਾਫ ਵੀਕ ਲੱਗ ਗਿਆ ਸੀਗਾ, including the research and all, because ਇਹਦੇ 'ਤੇ ਸਾਰਾ ਮਟੀਰੀਅਲ ਇਕੱਠਾ ਕਰਨਾ ਸੀਗਾ, ਇਨਫੋਰਮੇਸ਼ਨ ਇਕੱਠੀ ਕਰਨੀ ਸੀ, ਤਾਂ ਉਹਨੂੰ ਟਾਈਮ ਲੱਗ ਗਿਆ ਸੀਗਾ।
ਸਭ ਤੋਂ ਪਹਿਲਾਂ ਤੁਸੀਂ ਤਾਂ ਕਿਸਾਨ ਦੀ ਸਮੱਸਿਆ ਸਮਝੀ ਹੋਗੀ ਕਿ ਕਿਸਾਨ ਆਖਿਰ ਕੀ ਚਾਹੁੰਦੇ ਨੇ, ਉਸ ਤੋਂ ਬਾਅਦ ਇਹ
ਹਾਂਜੀ ਹਾਂਜੀ ਉਹਨਾਂ ਨੂੰ ਅਪਡੇਟ ਕਰਨਾ ਸਾਡਾ ਲਾਈਕ ਰੋਲ ਸੀਗਾ ਸਾਡਾ ਮਾਡਲ ਦੇ ਥਰੂ ਕਿ ਆਪਾਂ ਉਹਨਾਂ ਨੂੰ ਅਪਡੇਟ ਕਰੀਏ ਕਿ ਵਾਟਸ ਗੋਇੰਗ ਔਨ, ਸੋ ਤਾਂ ਕਿ ਉਹਨਾਂ ਦੀ ਇਨਕਮ ਲੈਵਲ ਵੱਧ ਜਾਏ, ਕਿਉਂਕਿ ਉਹਨਾਂ ਦੀ ਹੈਲਪ ਹੋ ਜਾਏ, because ਅੱਜ ਕੱਲ੍ਹ ਲੋਕ ਵੀਟ ਨਹੀਂ ਖਾਂਦੇ, because wheat 'ਚ ਸ਼ੂਗਰ ਹੁੰਦੀ ਹੈ ਅਤੇ mostly majority people have sugar ਅਤੇ ਦੇ ਪ੍ਰੈਫਰ ਮਿਲਟਸ, ਕਿਉਂਕਿ ਉਹਨਾਂ 'ਚ ਹੈਲਦੀ ਨਿਊਟਰੀਐਂਟਸ ਹੁੰਦੇ ਜਿਹੜੇ ਬਾਡੀ ਲਈ ਬਹੁਤ ਇੰਪੋਰਟੈਂਟ ਹੁੰਦੇ ਆ।
ਜੀ। ਤਾਂ ਜਿਸ ਤਰ੍ਹਾਂ ਇਹਨਾਂ ਬੱਚਿਆਂ ਨੂੰ ਬਹੁਤ ਸੋਹਣਾ ਜਿਹੜਾ ਦਰਸਾਇਆ ਗਿਆ ਕਿ ਆਖਿਰ ਕਿਸ ਤਰ੍ਹਾਂ ਮਾਰਕੀਟ ਦੇ ਵਿੱਚ ਡਿਮਾਂਡ ਕਿਸ ਚੀਜ਼ ਦੀ, ਉਹ ਦੱਸਿਆ ਗਿਆ ਕਿ ਆਖਿਰ ਫਿਰ ਕਿਸ ਤਰ੍ਹਾਂ ਕਿਸਾਨ ਜਿਹੜੇ ਕਿ ਜੋ ਮਾਰਕੀਟ ਦੇ ਵਿੱਚ ਡਿਮਾਂਡ ਉਸ ਚੀਜ਼ ਨੂੰ ਅ, ਇਸਤੇਮਾਲ ਕਰਨ, ਉਸ ਚੀਜ਼ ਨੂੰ ਉਗਾਉਣ ਤੇ ਉਸ ਤੋਂ ਬਾਅਦ ਆਪਣੀ ਇਨਕਮ ਜਨਰੇਟ ਕਰਨ। ਬਹੁਤ ਸੋਹਣਾ ਪ੍ਰੋਜੈਕਟ ਇਹਨਾਂ ਦੇ ਵੱਲੋਂ ਬਣਾਇਆ ਗਿਆ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਹਰ ਇੱਕ ਚੀਜ਼ ਇਹਨਾਂ ਵੱਲੋਂ ਰਿਸਰਚ ਕੀਤੀ ਗਈ, ਉਸ ਤੋਂ ਬਾਅਦ ਇਹ ਜਿਹੜਾ ਪ੍ਰੋਜੈਕਟ ਦਰਸਾਇਆ ਗਿਆ ਹੈ, ਕਿਸ ਤਰ੍ਹਾਂ ਕਿਸਾਨ ਇਸ ਚੀਜ਼ ਨੂੰ ਜਿਹੜਾ ਕਿ ਦੇਖ ਕੇ, ਇਸ ਚੀਜ਼ ਨੂੰ ਯੂਟੀਲਾਈਜ਼ ਕਰਕੇ ਆਪਣੇ ਵਧੀਆ ਤਰੀਕੇ ਦੇ ਨਾਲ ਇਨਕਮ ਵਧਾ ਸਕਦੇ ਨੇ। ਤਾਂ ਵਧੇਰੀ ਅਪਡੇਟਸ ਲਈ ਤੁਸੀਂ ਦੇਖਦੇ ਹੋ Ludhiana Times, ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਹਰਸ਼ ਕੌਰ।